ਸਤਨਾਮ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹਿਲਾ ਪਹਿਲਾ। ਜੀਉ ਤਪਤ ਹੈ ਬਾਰ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਬਹੁਤਾ ਬੋਲਣ ਝਖਣ ਹੋਏ, ਵਿਣ ਬੋਲੇ ਜਾਣੈ ਸਭ ਸੋਏ। ਰਹਾਉ। ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ। ਜਿਨ ਮਨ ਰਾਖਿਆ ਅਗਨੀ ਪਾਏ, ਵਾਜੈ ਪਵਨ ਆਖੈ ਸਭ ਜਾਏ। ਜਿਤ ਮੋਹ ਪ੍ਰੀਤ ਸੁਆਦ, ਸਭ ਕਾਲਖ ਦਾਗ ਦਾਗ। ਦਾਗ ਦੋਸ਼ ਮੋਹਿ ਚਲਿਆ ਲਾਏ, ਦਰਗਾਹ ਬੈਸਣ ਨਾਹੀ ਜਾਏ। ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਣਾ ਹੋਰ ਨਹੀਂ ਥਾਉ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ।
ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਣਾ ਹੋਰ ਨਹੀਂ ਥਾਉ। ਜੇ ਕੋ ਡੂਬੈ ਫਿਰ ਹੋਵੈ ਸਾਰ। ਨਾਨਕ ਸਾਚਾ ਸਰਬ ਦਾਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹਿਲਾ ਪਹਿਲਾ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਈ, ਜਿਉ ਪੱਕਾ ਰੋਗੀ ਵਿਲ ਲਾਏ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ ਦਾ ਪਾਵਨ MukhWaak ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੀ ਰਚਨਾ ਤੋਂ ਉਚਾਰਨ ਹੋਇਆ। ਧਨਾਸਰੀ ਰਾਗ ਅੰਦਰ ਪਾਵਨ ਅੰਗ ਛੇ ਸੌ ਇਕਾਹਠ ਅਤੇ ਬਾਹਠ ਉੱਤੇ ਸੁਭਾਈਮਾਨ। ਸਤਿਗੁਰ ਪਾਤਸ਼ਾਹ ਕਹਿੰਦੇ, ਭਾਈ ਮੇਰੀ ਜਿਹੜੀ ਜਿੰਦ ਹੈ ਨਾ, ਉਹ ਬਾਰ-ਬਾਰ ਤਪ ਰਹੀ ਹੈ, ਵਿਕਾਰਾਂ 'ਚ ਤਪ ਤਪ ਕੇ ਖੁਆਰ ਹੋ ਰਹੀ ਹੈ। ਇਸ ਦਾ ਕਾਰਨ ਕੀ ਹੈ? ਰੱਬ ਦੇ ਨਾਮ ਨੂੰ ਭੁੱਲ ਜਾਣਾ, ਬਾਣੀ ਤੋਂ ਟੁੱਟ ਜਾਣਾ। ਕਿਉਂਕਿ ਸਤਿਗੁਰ ਕਹਿੰਦੇ ਜਿਸ ਦੇ ਤਨ ਵਿੱਚੋਂ, ਹਿਰਦੇ ਵਿੱਚੋਂ ਰੱਬ ਦਾ ਨਾਮ ਭੁੱਲ ਜਾਂਦਾ ਹੈ, ਉਹਦੇ ਜੀਵਨ ਦੇ ਵਿੱਚ ਖੁਆਰੀ ਆ ਜਾਂਦੀ ਹੈ, ਭਟਕਣਾ ਆ ਜਾਂਦੀ ਹੈ, ਦੁੱਖ ਆ ਜਾਂਦੇ ਨੇ। ਇਸ ਢੰਗ ਦੇ ਨਾਲ ਦੁੱਖ ਆਉਂਦੇ ਨੇ ਜਿਵੇਂ ਕਿਸੇ ਨੂੰ ਕੋਈ ਪੱਕਾ ਰੋਗ ਲੱਗਿਆ ਹੋਵੇ। ਪੱਕਾ ਰੋਗ ਭਾਵ ਜਿਹਦਾ ਕੋਈ ਇਲਾਜ ਨਹੀਂ, ਜਿਵੇਂ ਕਹਿ ਲਈਏ ਕੋਹੜ ਦਾ ਰੋਗ, ਕੈਂਸਰ ਦਾ ਰੋਗ, ਇਹੋ ਜਿਹੇ ਰੋਗ ਜਿਨ੍ਹਾਂ ਦਾ ਫਿਰ ਇਲਾਜ ਹੋਣਾ ਹੀ ਮੁਸ਼ਕਿਲ ਹੋ ਜਾਏ। ਜੇ ਉਹਨਾਂ ਦਾ ਫਿਰ ਇਲਾਜ ਹੋਏਗਾ ਤੇ ਸਤਿਗੁਰ ਕਹਿੰਦੇ ਇੱਕੋ ਤਰੀਕਾ ਹੈ, ਉਹ ਹੈ ਸਰਬ ਰੋਗ ਕਾ ਔਖਦ ਨਾਮ। ਮਾਲਕ ਦੇ ਨਾਮ ਨਾਲ ਜੁੜ ਜਾ, ਫਿਰ ਦੁਬਾਰਾ ਤੋਂ ਤੇ ਇਹ ਰੋਗ ਤੇਰਾ ਕੱਟਿਆ ਜਾ ਸਕਦਾ, ਤੇਰੇ ਦੁੱਖ ਕੱਟੇ ਜਾ ਸਕਦੇ ਨੇ। ਜੇ ਇਸ ਨਾਮ ਨਾਲ ਨਹੀਂ ਜੁੜਦਾ, ਸਤਿਗੁਰ ਕਹਿੰਦੇ ਖੁਆਰੀ ਪੱਲੇ ਹੈ। ਸਤਿਗੁਰ ਮਿਹਰ ਕਰਨ ਅਸਾਂ ਸਾਰਿਆਂ ਤੇ ਇਹ ਨਾਮ ਦੀ ਦਾਤ ਸਾਡੀ ਸਭਨਾਂ ਦੀ ਝੋਲੀ ਪਏ। ਸਤਿਗੁਰ ਸਭਨਾਂ ਨੂੰ ਨਾਮ ਸੇਵਾ ਸਿਮਰਨ ਬਖਸ਼ਣ, ਸਭਨਾਂ ਦਾ ਆਵਿਆ ਗਾਵਿਆ ਸੇਵਾ ਆਪਣੇ ਦਰ ਤੇ ਪ੍ਰਵਾਨ ਕਰ ਲੈਣ। ਨਾਲ ਬੇਨਤੀ, ਕੱਲ ਨੂੰ ਦੂਜੇ ਪਾਤਸ਼ਾਹ ਧੰਨ ਸਤਿਗੁਰੂ ਗੁਰੂ ਅੰਗਦ ਪਾਤਸ਼ਾਹ ਜੀ ਦਾ ਪਾਵਨ ਪ੍ਰਕਾਸ਼ ਪੁਰਬ ਹੈ। ਵੱਧ ਚੜ੍ਹ ਕੇ ਹਾਜ਼ਰੀਆਂ ਭਰ ਕੇ ਸਤਿਗੁਰੂ ਦੀਆਂ ਅਸ਼ੀਸ਼ਾਂ ਪ੍ਰਾਪਤ ਕਰਨੀਆਂ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।